ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਹਰੇੜੀ ਦੇ ਵਿੱਚੋਂ ਬਣਾ ਰਹੇ ਹਾਂਗੇ। ਤੇ ਦੋਸਤੋ, ਇਹ ਜੋ ਪਿੰਡ ਹੈ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਅੱਜ ਦੀ ਵੀਡੀਓ 'ਚ ਦੋਸਤੋ ਇੱਕ ਬਹੁਤ ਸੋਹਣੀ ਅਸਰ ਕੱਟੀ ਦਿਖਾਉਣੀ ਹੈ ਤੁਹਾਨੂੰ। ਬਾਈ ਦੇ ਘਰੇਲੂ ਪਸ਼ੂ ਹੀ ਰੱਖੇ ਹੋਏ ਨੇਗੇ ਤੇ ਬਹੁਤ ਟੌਪ ਦੀਆਂ ਮੱਝਾਂ ਦੋਸਤੋ ਬਾਈ ਨੇ ਘਰੇ ਰੱਖੀਆਂ ਹੋਈਆਂ ਨੇ ਸ਼ੌਂਕ ਨਾਲ। ਤੇ ਅੱਜ ਦੀ ਵੀਡੀਓ 'ਚ ਜਿਹੜੀ ਦੋਸਤੋ ਤੁਹਾਨੂੰ ਅਸਰ ਕੱਟੀ ਦਿਖਾਉਣੀ ਹੈ, ਇਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ 'ਚ ਬਾਈ ਤੋਂ ਲੈ ਕੇ ਦਵਾਂਗੇ। ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ, ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਨਾਮ ਭੁਪਿੰਦਰ ਸਿੰਘ ਵੀਰੇ, ਪਿੰਡ ਆਪਣਾ ਹਰੇੜੀ ਹੈ।
ਠੀਕ ਹੈ ਭੁਪਿੰਦਰ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਉਹਦੇ ਵਿੱਚ ਆਪਾਂ ਇੱਕ ਅਸਰ ਝੋਟੀ ਦਿਖਾਉਣੀ ਹੈ, ਇਹਦੇ ਬਾਰੇ ਦੱਸਿਓ ਬਾਈ, ਹੁਣ ਇਹਦੀ ਉਮਰ ਕਿੰਨੀ ਹੋਗੀ?
ਇਹਦੀ ਉਮਰ ਹੈਗੀ ਆਪਣੀ ਪੂਰੇ ਪੌਣੇ ਦੋ ਸਾਲ ਜੀ।
ਠੀਕ ਹੈ, ਦੰਦੋਂ ਖੀਰੀ ਹੋਣੀ ਬਾਈ ਇਹ?
ਇਹਦੀ ਖੀਰੀ ਹੈ ਜੀ, ਖੀਰੀ।
ਠੀਕ ਹੈ।
ਇਹ ਆਪਣੇ ਘਰੇ ਪਾਲੀ ਹੋਈ ਝੋਟੀ ਹੈ ਜੀ ਇਹ।
ਤੇ ਬਾਈ ਇਹਦੀ ਮਾਂ ਦੇ ਦੁੱਧ ਦੇ ਰਿਕਾਰਡ ਬਾਰੇ ਸਾਨੂੰ ਦੱਸਿਓ, ਇਹਦੀ ਮਾਂ ਕਿੰਨਾ ਕੁ ਦੁੱਧ ਦਿੰਦੀ ਰਹੀ ਆਪਣੇ ਕੋਲ?
ਇਹਦੀ ਮਾਂ ਜੀ ਸਤਾਰਾਂ ਲੀਟਰ ਦੁੱਧ ਦਿੰਦੀ ਰਹੀ ਹੈ ਆਪਣੇ ਕੋਲ।
ਠੀਕ ਹੈ। ਤੇ ਬਾਈ ਇਹਦਾ ਕੋਈ ਪਿਓ ਦਾ ਪਤਾ ਵੀ ਕਿਹੜੇ ਸੀਮਨ ਦੀ ਹੈ ਇਹ?
ਇਹ ਸਰਕਾਰੀ ਟੀਕਾ ਭਰਵਾਇਆ ਸੀ ਆਪਾਂ ਡਾਕਟਰ ਤੋਂ।
ਠੀਕ ਹੈ, ਸਰਕਾਰੀ ਸੀਮਨ ਦੀ ਹੈਗੀ।
ਹਾਂਜੀ,
ਤੇ ਬਾਈ ਇਹਦਾ ਆਪਾਂ ਰੇਟ ਕੀ ਕਰਨਾ ਹੈਗਾ?
ਰੇਟ ਇਹਦਾ ਆਪਣਾ ਪੈਂਤੀ ਹਜ਼ਾਰ ਰੁਪਏ ਜੀ।
ਠੀਕ ਹੈ, ਖੋਲਿਓ ਬਾਈ ਇਹਨੂੰ। ਦੋਸਤੋ ਪੈਂਤੀ ਹਜ਼ਾਰ ਰੇਟ ਹੈਗਾ ਤੇ ਬਾਈ ਕਹਿੰਦਾ ਸਤਾਰਾਂ ਕਿੱਲੋ ਦੁੱਧ ਇਹਦੀ ਮਾਂ ਨੇ ਆਪਣੇ ਘਰੇ ਦਿੱਤਾ ਹੈਗਾ, ਸਰਕਾਰੀ ਸੀਮਨ ਦੀ ਆਪ ਹੈ। ਮੂੰਹ ਮੱਥਾ ਦੋਸਤੋ ਤੁਹਾਨੂੰ ਮੈਂ ਵੀਡੀਓ 'ਚ ਕਲੀਅਰ ਦਿਖਾ ਦਿੰਦਾ, ਬਿਲਕੁਲ ਗੋਲ ਸਿੰਗ ਦੀ ਹੈ ਦੋਸਤੋ, ਬਹੁਤ ਸੋਹਣਾ ਮੂੰਹ ਮੱਥਾ। ਤੋਰ ਦਿਓ ਬਾਈ। ਬਾਕੀ ਤੁਰਦੀ ਨੂੰ ਦੋਸਤੋ ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਹੋ। ਥੋੜੇ ਜਿਹੇ ਚਿਰ ਦੀ ਸੰਭਾਲ ਨਾਲ ਦੋਸਤੋ ਗੱਭਣ ਹੋ ਜਾਣਾ ਕੱਟੀ ਨੇ, ਕੱਦ ਕਾਠ ਹੁਣ ਵੀ ਚੰਗਾ ਹੈਗਾ। ਬਾਕੀ ਦੋਸਤੋ ਤੁਹਾਨੂੰ ਮੈਂ ਥਣ ਦਿਖਾ ਦਿੰਦਾ, ਥਣ ਚਾਰ ਹੀ ਨੇ। ਤੇ ਥੱਲੋਂ ਦੋਸਤੋ ਤੁਸੀਂ ਝੋਲ ਦੇਖਿਓ, ਕੱਟੀ ਦੀ ਝੋਲ ਬਹੁਤ ਹੈ। ਠੀਕ ਹੈ ਬਾਈ, ਤੋਰ ਲਓ। ਬਾਕੀ ਬਣਤਰ ਦੋਸਤੋ ਚੰਗੀ ਹੈਗੀ, ਕੋਈ ਸੰਭਾਲ ਵਾਲਾ ਵੀਰ ਲੈ ਕੇ ਜਾਊਗਾ ਤਾਂ ਉਮੀਦ ਹੈ ਵੀ ਛੇਤੀ ਬਾਈ ਕੋਲ ਰਿਜ਼ਲਟ ਆ ਜਾਣਾ ਹੈਗਾ ਇਹਦਾ। ਬਾਕੀ ਮਾਂ ਦਾ ਦੁੱਧ ਸਤਾਰਾਂ ਕਿੱਲੋ ਸੀਗਾ ਦੋਸਤੋ, ਤੇ ਉਮੀਦ ਹੈ ਵੀ ਇਹਨੇ ਵੀ ਪਹਿਲੇ ਸੂਏ ਚੰਗਾ ਦੁੱਧ ਪਾਉਣਾ ਝੋਟੀ ਨੇ। ਬਾਕੀ ਨੰਬਰ ਦੋਸਤੋ ਮੈਂ ਬਾਈ ਦਾ ਸਕਰੀਨ ਤੇ ਲਾ ਦੇਣਾ ਹੈਗਾ, ਸੋ ਜਿਹੜੇ ਵੀ ਵੀਰ ਨੂੰ ਪਸੰਦ ਆਵੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।